ਲੰਘੇ ਦਿਨਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦਾ ਹਮੇਸ਼ਾ ਕਿਸੇ ਨਾ ਕਿਸੇ ਦੇ ਨਾਲ ਪੇਚ ਫਸੇ ਹੋਏ ਨਜ਼ਰ ਆਉਂਦੇ ਨੇ ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਅਤੇ ਕੁਝ ਸਵਾਲ ਆ ਜਿਹੜੇ ਕਿ ਵਿਰਸਾ ਸਿੰਘ ਵਲਟੋਹਾ ਨੇ ਖੜੇ ਕਰ ਦਿੱਤੇ ਨੇ। ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਤੇ ਜਿਸ ਦੇ ਤਹਿਤ ਦੱਸ ਦਈਏ ਕਿ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਧੰਨਵਾਦ ਸਿੰਘ ਸਾਹਿਬਾਨ ਜੀਓ, ਪਤਾ ਲੱਗਾ ਹੈ ਕਿ ਆਪ ਜੀ ਦੇ ਵੱਲੋਂ 26 ਜਨਵਰੀ ਦੀ ਮੀਟਿੰਗ 'ਚ 5 ਜਨਵਰੀ 2024 ਦੀ ਉਸ ਰਿਪੋਰਟ ਉੱਪਰ ਵੀ ਫੈਸਲਾ ਲਿਆ ਜਾ ਰਿਹਾ ਹੈ ਜੋ 23 ਨਵੰਬਰ 2023 ਨੂੰ ਗੁਰਦੁਆਰਾ ਅਕਾਲ ਬੁੱਗਾ ਸੁਲਤਾਨਪੁਰ ਲੋਧੀ ਵਿਖੇ ਪੰਜਾਬ ਪੁਲਿਸ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤੇ ਗੋਲੀਆਂ ਚਲਾਈਆਂ ਤੇ ਹੰਝੂ ਗੈਸ ਦੇ ਗੋਲੇ ਸੁੱਟੇ ਅਤੇ ਹੰਝੂ ਗੈਸ ਦੇ ਗੋਲਿਆਂ ਦੇ ਧੂਏ ਦੇ ਨਾਲ ਖੰਡਿਤ ਹੋਏ ਚੱਲ ਰਹੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਸਬੰਧ 'ਚ ਜੋ ਆਪ ਜੀ ਦੇ ਆਦੇਸ਼ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪੜਤਾਲੀਆ ਸਬ ਕਮੇਟੀ ਬਣਾਈ ਗਈ ਸੀ ਨੇ ਕੀਤੀ ਸੀ ਐਨੀ ਵੱਡੀ ਬੇਅਦਬੀ, ਗੁਰਦੁਆਰਾ ਸਾਹਿਬ ਤੇ ਗੋਲੀਆਂ ਤੇ ਹੰਝੂ ਗੈਸ ਦੇ ਗੋਲਿਆਂ ਦੇ ਨਾਲ ਹਮਲੇ, ਗੁਰਦੁਆਰਾ ਦੇ ਵਿੱਚ ਉੱਥੇ ਹੀ ਬੂਟਿਆਂ ਸਮੇਤ ਪੁਲਿਸ ਦਾ ਦਾਖਲ ਹੋਣਾ ਤੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਖੰਡਿਤ ਹੋ ਜਾਣਾ ਵੱਡਾ ਧਾਰਮਿਕ ਗੁਨਾਹ ਹੈ। ਰਿਪੋਰਟ ਆਪ ਜੀ ਕੋਲ 1 ਸਾਲ ਪੈਂਡਿੰਗ ਤੋਂ ਪਈ ਹੈ ਤੇ ਆਸ ਹੈ ਕਿ ਆਪ ਜੀ ਵੱਲੋਂ ਇਸ ਪੜਤਾਲੀਆ ਰਿਪੋਰਟ ਤੇ ਸਿੱਖ ਰਹਿਤ ਮਰਿਆਦਾ ਅਨੁਸਾਰ ਕਾਰਵਾਈ ਜ਼ਰੂਰ ਕਰੋਗੇ। ਤੇ ਚਰਚਾ ਅਨੁਸਾਰ ਆਪ ਜੀ ਦੇ ਵੱਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਨਾਲ ਜੁੜੇ ਦੂਜੇ ਮਸਲੇ ਬਾਰੇ ਵੀ ਲਿਆ ਜਾ ਰਿਹਾ ਫੈਸਲਾ ਸ਼ਲਾਘਾਯੋਗ ਹੈ। 7 ਜੁਲਾਈ 2022 ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਦੂਜੇ ਵਿਆਹ ਦੇ ਆਨੰਦ ਕਾਰਜ ਸਮੇਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਦਿਆਂ ਭਗਵੰਤ ਮਾਨ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਮੁੱਖ ਮੰਤਰੀ ਦੇ ਉਸ ਨਿਵਾਸ ਸੀਐਮ ਹਾਊਸ ਤੇ ਲਿਆਂਦਾ, ਜਿੱਥੇ ਅੱਧਾ ਘਰ ਸ਼ਰਾਬ ਦੇ ਨਾਲ ਭਰਿਆ ਹੋਇਆ ਸੀ। ਬੁੱਢਾ ਦਲ ਦੇ ਮੁਖੀ ਸਤਿਕਾਰਯੋਗ ਬਾਬਾ ਬਲਵੀਰ ਸਿੰਘ ਵੀ ਆਨੰਦ ਕਾਰਜਾਂ ਦੇ ਸਮੇਂ ਸਾਰਾ ਸਮਾਂ ਮੌਜੂਦ ਰਹੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਜਿਹੜਾ ਕਿ ਬਾਬਾ ਬਲਵੀਰ ਸਿੰਘ ਬੁੱਢਾ ਦਲ ਦੇ ਦਲ ਪੰਥ ਦੇ ਸਥਾਨ ਤੋਂ ਹੀ ਬੁੱਢਾ ਦਲ ਦੀ ਪਾਲਕੀ ਦੇ ਵਿੱਚ ਲਿਆਂਦਾ ਗਿਆ ਸੀ। ਇਹ ਵੀ ਸ਼ਾਇਦ ਪਹਿਲੀ ਵਾਰ ਹੈ ਕਿ ਕਿਸੇ ਸਿੱਖ ਕਹਾਉਣ ਵਾਲੇ ਵਿਅਕਤੀ ਭਗਵੰਤ ਮਾਨ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਕਿ ਸਤਿਕਾਰ ਕਰਨ ਦੀ ਥਾਂ ਸਤਿਗੁਰਾਂ ਦੀ ਜਿਹੜੀ ਕਿ ਪਾਲਕੀ ਆ ਉਹਨੂੰ ਮੁੱਖ ਮੰਤਰੀ ਨਿਵੇਸ਼ ਦੇ ਗੇਟ ਤੇ ਰੋਕ ਕੇ ਜੁੱਤੀਆਂ ਪਾ ਕੇ ਰੀਝ ਦੇ ਨਾਲ ਤਲਾਸ਼ੀ ਲਈ ਗਈ, ਜਿਵੇਂ ਮੁੱਖ ਮੰਤਰੀ ਨੂੰ ਮਿਲਣ ਆਏ ਕਿਸੇ ਫਰਿਆਦੀ ਦੀ ਕੀਤੀ ਜਾਂਦੀ ਹੈ। ਤੇ ਉੱਥੇ ਹੀ ਭਗਵੰਤ ਮਾਨ ਤੇ ਬਾਕੀ ਸਾਰੇ ਸੰਬੰਧਿਤਾਂ ਤੇ ਵੱਡੀ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। 28 ਜਨਵਰੀ ਨੂੰ ਆਪ ਜੀ ਦੇ ਵੱਲੋਂ ਇਸ ਬੇਅਦਬੀ ਤੇ ਫੈਸਲਾ ਲੈਣ ਦੇ ਨਾਲ ਨਿਸ਼ਚੈ ਹੀ ਪੰਥਕ ਮਰਿਆਦਾ ਕਾਇਮ ਹੋਵੇਗੀ।
ਤੇ ਇਸ ਕਾਰਜ ਲਈ ਸਤਿਕਾਰ ਸਹਿਤ ਆਪ ਜੀ ਦਾ ਫਿਰ ਤੋਂ ਧੰਨਵਾਦ। ਤੇ ਮੈਨੂੰ ਪਤਾ ਹੈ ਕਿ ਆਪ ਜੀ ਕੋਲ ਸਾਰੇ ਸਬੂਤ ਮੌਜੂਦ ਨੇ, ਪਰ ਫਿਰ ਵੀ ਜਿਹੜਾ ਕਿ ਪੜਤਾਲੀਆ ਕਮੇਟੀ ਦੀ ਰਿਪੋਰਟ 7 ਜੁਲਾਈ 2022 ਨੂੰ ਭਗਵੰਤ ਮਾਨ ਦੇ ਆਨੰਦ ਕਾਰਜਾਂ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦੇ ਸਬੂਤ ਨਾਲ ਨੱਥੀ ਹੈ। ਦੱਸ ਦਈਏ ਕਿ ਇਹ ਜਿਹੜੀ ਪੋਸਟ ਹੈ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਹੁਣ ਇੱਕ ਵੱਡੀ ਅਪੀਲ ਕੀਤੀ ਹੈ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਜੋ ਬੇਅਦਬੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੀ, ਉਸ ਦੇ ਉੱਤੇ ਫੈਸਲਾ ਜ਼ਰੂਰ ਹੋਵੇਗਾ ਤੇ ਜੋ ਆਪ ਜੀ ਨੇ ਮੀਟਿੰਗ ਲਈ ਹੈ ਉਸ ਦੇ ਵਿੱਚ ਵੱਡੇ ਫੈਸਲੇ ਲਏ ਜਾਣਗੇ ਤੇ ਸਾਨੂੰ ਪੂਰਨ ਆਸ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕੋਈ ਵੱਡੀ ਕਾਰਵਾਈ ਹੈ ਜਿਹੜੀ ਕਿ ਜ਼ਰੂਰ ਕੀਤੀ ਜਾਵੇਗੀ।